ਜੋ ਇਹ ਵਿਵਾਦ ਚੱਲ ਰਿਹਾ ਵਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਅੱਜ?
ਇਹ ਨਾ ਆਪਾਂ ਕਹੀਏ ਵੀ ਅੱਜ ਮੈਂ ਕੋਈ ਗੱਲ ਕਰ ਰਿਹਾ ਮੀਡੀਆ ਨਾਲ, ਕੋਈ ਸਿਆਸਤ ਵਾਲੀ ਗੱਲ ਨਹੀਂ ਹੈ। ਚਾਹੇ Aam Aadmi ਪਾਰਟੀ ਦੇ ਮੇਅਰ ਨੇ, ਚਾਹੇ ਕਾਂਗਰਸ ਦੇ ਹੁੰਦੇ, ਚਾਹੇ Akali Dal ਦੇ ਹੁੰਦੇ, ਸ਼ਹਿਰ ਦੀ ਹਾਲਤ ਬੜੀ ਬਦਤਰ ਹੈ। ਪਰ ਹੁਣ ਮੈਨੂੰ ਇਹ ਮਹਿਸੂਸ ਹੁੰਦਾ ਕਿ Aam Aadmi ਪਾਰਟੀ ਦੇ ਮੇਅਰ ਨੇ ਪ੍ਰਿੰਸੀਪਲ ਇੰਦਰਜੀਤ ਕੌਰ ਜੀ, ਜੇ ਉਹਨਾਂ ਦਾ ਪੱਖ ਸੁਣੀਏ ਤਾਂ ਬਹੁਤ ਸੋਹਣੀ ਗੱਲ ਕਰ ਰਹੇ ਨੇ, ਵੀਰ ਜੀ ਵੀਰ ਜੀ ਕਹਿ ਰਹੇ ਨੇ। ਕਿਤੇ ਨਾ ਕਿਤੇ ਇਹ ਵੀ ਲੱਗਦਾ ਵੀ ਕੌਂਸਲਰਸ ਜਿਹੜੇ ਸਹਿਬਾਨ ਨੇ, ਮੈਨੂੰ ਪਤਾ ਵੀ ਕੰਮ ਕੋਈ ਹੋ ਨਹੀਂ ਰਿਹਾ। ਵੀ ਸਭ ਤੋਂ ਵੱਡੀ ਗੱਲ, ਜਿਹੜੇ ਮਹਿਲਾ ਕੌਂਸਲਰ ਨੇ, ਜਿਨ੍ਹਾਂ ਨੂੰ ਕੌਂਸਲਰ ਬਣਾ ਕੇ ਲੋਕਾਂ ਨੇ ਭੇਜਿਆ, ਉਹ ਮਹਿਲਾ ਕੌਂਸਲਰ ਜਾਂਦੇ ਨਹੀਂ ਮੀਟਿੰਗ 'ਚ। ਕੌਂਸਲਰ ਦੇ ਪਤੀ ਜਾ ਕੇ ਮੇਅਰ ਨਾਲ ਦੁਰਵਿਹਾਰ ਕਰਨ, ਮੇਅਰ ਨਾਲ ਬਦਤਮੀਜ਼ੀ ਕਰਨ, ਇਹ ਕਿਸੇ ਗੱਲ 'ਚ ਵਧੀਆ ਨਹੀਂ ਹੈ। ਦੇਖੋ, ਕੌਂਸਲਰਾਂ ਨੂੰ ਬੜੀ ਤਹਿਜ਼ੀਬ ਨਾਲ, ਬੜੇ ਤਰੀਕੇ ਨਾਲ ਮੇਅਰ ਸਾਹਿਬ ਤੋਂ ਕੰਮ ਲੈਣਾ ਚਾਹੀਦਾ। ਹੁਣ ਮੇਅਰ ਸਾਹਿਬ ਨੂੰ ਵੀ ਵੱਡਾ ਦਿਲ ਕਰਦੇ ਉਹਨਾਂ ਨਾਲ ਬਹਿ ਜਾਣਾ ਚਾਹੀਦਾ। ਜਿਹੜੇ ਕੌਂਸਲਰ ਨੇ ਉਹ ਤਾਂ ਆਉਂਦੇ ਨਹੀਂ। ਕੌਂਸਲਰ ਦਾ ਕੋਈ ਚਾਚਾ, ਕੋਈ ਪਤੀ, ਕੋਈ ਭਰਾ, ਕੋਈ ਮਾਮਾ, ਇਹਨਾਂ ਦਾ ਕੋਈ ਮਤਲਬ ਨਹੀਂ ਹੈ ਮੇਅਰ ਦੇ ਨਾਲ ਜਾ ਕੇ। ਕੌਂਸਲਰ ਦਾ ਨਾਮ ਵੀ ਕੌਂਸਲਰ ਮਿਲਣਾ ਚਾਹੁੰਦੇ, ਮਿਲਣ ਚਾਚੇ ਤਾਏ ਚਲੇ ਗਏ। ਔਰ ਮੇਰੀ ਕੌਂਸਲਰ ਸਾਹਿਬਾਨ ਨੂੰ ਬੇਨਤੀ ਹੈ, ਗੁੱਸਾ ਨਾ ਭਾਈ ਕਰਿਓ, ਵੀ ਜਿਹੜੇ ਕੌਂਸਲਰ ਨੇ, ਚਾਹੇ ਲੇਡੀ ਕੌਂਸਲਰ ਵੀ ਨੇ, ਉਹਨਾਂ ਨੂੰ ਜਾ ਕੇ ਖੁਦ ਮੇਅਰ ਨੂੰ ਮਿਲਣਾ ਚਾਹੀਦਾ। ਇਹ ਗੱਲ ਮੇਅਰ ਸਾਹਿਬ ਦੀ ਠੀਕ ਹੈ।
ਕੀ ਲੱਗਦਾ ਕਿ ਇਸ ਦੇ ਵਿੱਚ ਜਿਹੜੇ ਸ਼ਹਿਰ ਦੇ ਨੁਮਾਇੰਦੇ ਨੇ, ਚਾਹੇ ਉਹ ਵਿਧਾਇਕ ਹੋਣ, ਚਾਹੇ ਕਿਸੇ ਵੀ ਹਲਕੇ ਦੇ ਵਿਧਾਇਕ ਹੋਣ ਜਾਂ ਹਲਕਾ ਵੈਸਟ ਦੇ ਵਿਧਾਇਕ ਹੋਣ, ਉਹਨਾਂ ਨੂੰ ਇੱਕ ਜਿਹੜਾ ਵਾ ਵਿੱਚ ਮੀਡੀਓਕਰ ਦਾ ਭੂਮਿਕਾ ਨਿਭਾ ਕੇ ਵਿਵਾਦ ਹੱਲ ਕਰਨਾ ਚਾਹੀਦਾ ਤਾਂ ਕਿ ਸ਼ਹਿਰ ਦੀ ਬਿਹਤਰੀ ਹੋ ਸਕੇ?
ਬਿਲਕੁਲ ਜੀ, ਮੈਂ ਤਾਂ ਕਹਿੰਦਾ ਛੇਵਾਂ ਦਿਨ ਕੀ, ਪਹਿਲੇ ਦਿਨ ਹੀ ਹੱਲ ਕਰਨਾ ਚਾਹੀਦਾ ਸੀ।
ਕਦੀ ਦੇਖਿਆ ਤੁਸੀਂ ਕਿ ਹਾਂ ਵੀ ਕੌਂਸਲਰਾਂ ਦੇ ਉੱਤੇ ਇਸ ਤਰ੍ਹਾਂ ਦਾ ਪਰਚਾ ਹੋਇਆ ਹੋਵੇ? ਇਸ ਨੂੰ ਲੈ ਕੇ ਵੀ ਬੜੇ ਜਿਹੜਾ ਵਾ ਬਿਆਨ ਹੋ ਰਹੇ ਨੇ।
ਸਾਡੇ ਮੇਰੇ ਵੀ ਪਿਤਾ ਜੀ ਮੇਅਰ ਰਹੇ ਨੇ, ਉਹਨਾਂ ਦੇ ਵੀ ਆ ਕੇ ਕੌਂਸਲਰ ਵੱਧ ਘੱਟ ਬੋਲ ਜਾਂਦੇ ਸੀ, ਪਰ ਜਾਇਜ਼ ਵਿਵਾਦ ਚੱਲਦੇ ਰਹਿੰਦੇ ਸੀ, ਪਰ ਬੜੀ ਸੀਮਤ ਭਾਸ਼ਾ 'ਚ।
ਵਿਵਾਦ ਵਿਵਾਦ ਚੱਲਦੇ ਰਹਿੰਦੇ ਸੀ, ਪਰ
ਜਿਹੜੀ ਉਹ ਭਾਸ਼ਾ ਯੂਜ਼ ਕਰ ਰਹੇ ਨੇ ਨਾ ਕੌਂਸਲਰ ਦੇ ਪਤੀ, ਉਹ ਮੇਅਰ ਨੂੰ ਨਹੀਂ ਬੋਲਣੀ ਚਾਹੀਦੀ, ਮੇਅਰ ਦੀ ਚੇਅਰ ਨੂੰ ਨਹੀਂ ਬੋਲਣੀ ਚਾਹੀਦੀ। ਵੱਡੇ ਵੱਡੇ ਲੀਡਰ ਬੀਜੇਪੀ ਦੇ ਆ ਰਹੇ ਆ, ਉਹਨਾਂ ਨੂੰ ਪਹਿਲ ਕਰਕੇ ਬੰਦ ਕਰ ਦੇਣੀ ਚਾਹੀਦੀ ਹੈ ਗੱਲ। ਇਹ ਬਹੁਤ ਮਾੜੀ ਗੱਲ ਅੱਜ ਤੱਕ ਕਦੇ ਨਹੀਂ ਹੋਈ।
ਨਗਰ ਨਿਗਮ ਲੁਧਿਆਣਾ ਦੇ ਵਿਚਕਾਰ ਬੀਜੇਪੀ ਕੌਂਸਲਰਾਂ ਅਤੇ ਮੇਅਰ ਦੇ ਵਿਚਕਾਰ ਚੱਲਦਾ ਵਿਵਾਦ ਲਗਾਤਾਰ ਜਾਰੀ ਹੈ ਤੇ ਛੇਵਾਂ ਦਿਨ ਹੋ ਗਿਆ ਬੀਜੇਪੀ ਦਾ ਧਰਨਾ ਨਗਰ ਨਿਗਮ ਦੇ ਡੀ ਜ਼ੋਨ ਦੇ ਵਿੱਚ ਲਗਾਤਾਰ ਜਾਰੀ ਹੈ ਤੇ ਇਹ ਵਿਵਾਦ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ। ਐਫ ਆਈ ਆਰ ਤੋਂ ਬਾਅਦ ਇਹ ਵਿਵਾਦ ਹੋਰ ਭਖਿਆ, ਪਰ ਕਦੋਂ ਇਹ ਵਿਵਾਦ ਸੁਲਝੇਗਾ ਇਹ ਹਜੇ ਕਿਸੇ ਨੂੰ ਨਹੀਂ ਪਤਾ। ਤਾਂ ਤਮਾਮ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਹੋਣਗੇ ਸ਼੍ਰੋਮਣੀ Akali Dal ਦੇ ਵਰਕਿੰਗ ਕਮੇਟੀ ਦੇ ਮੈਂਬਰ ਅਤੇ ਲੁਧਿਆਣਾ ਹਲਕਾ ਸਾਊਥ ਦੇ ਸ਼੍ਰੋਮਣੀ Akali Dal ਦੇ ਇੰਚਾਰਜ, ਹਲਕਾ ਇੰਚਾਰਜ ਜਸਪਾਲ ਸਿੰਘ ਗਿਆਸਪੁਰਾ। ਗਿਆਸਪੁਰਾ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ, thank you ਜੀ।
ਗਿਆਸਪੁਰਾ ਜੀ, ਨਗਰ ਨਿਗਮ ਦੇ ਵਿੱਚ ਲੰਬਾ ਤਜਰਬਾ ਤੁਹਾਡਾ ਰਿਹਾ ਵਾ, ਤੁਹਾਡੇ ਪਰਿਵਾਰ ਦਾ ਲੰਬਾ ਤਜਰਬਾ ਰਿਹਾ। ਤੁਸੀਂ ਵੀ ਪੱਚੀ ਸਾਲ ਜਿਹੜਾ ਵਾ ਨਗਰ ਨਿਗਮ ਦੇ ਵਿੱਚ ਐਜ਼ ਕੌਂਸਲਰ ਸੇਵਾ ਨਿਭਾਉਂਦੇ ਰਹੇ ਹੋ। ਤੁਹਾਡੇ ਫਾਦਰ ਸਾਹਿਬ ਜਿਹੜੇ ਨੇ ਮੇਅਰ ਦੇ ਵਜੋਂ ਲੁਧਿਆਣਾ ਨਗਰ ਨਿਗਮ ਦੇ ਵਿੱਚ ਸੇਵਾ ਨਿਭਾਉਂਦੇ ਰਹੇ ਨੇ। ਪਰ ਇਹ ਜੋ ਹੁਣ ਮਾਹੌਲ ਬਣਿਆ ਹੋਇਆ ਵਾ, ਜੋ ਇਹ ਵਿਵਾਦ ਚੱਲ ਰਿਹਾ ਵਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਛੇਵਾਂ ਦਿਨ ਹੋ ਗਿਆ ਬੀਜੇਪੀ ਕੌਂਸਲਰਾਂ ਦਾ ਧਰਨਾ ਜਿਹੜਾ ਵਾ ਡੀ ਜ਼ੋਨ ਦੇ ਵਿੱਚ ਲਗਾਤਾਰ ਜਾਰੀ ਹੈ। ਦੂਜੇ ਪਾਸੇ ਨਗਰ ਨਿਗਮ ਦੇ ਵੱਲੋਂ ਉਹਨਾਂ ਦੇ ਉੱਤੇ ਐਫ ਆਈ ਆਰ ਕਰਾ ਦਿੱਤੀ ਜਾਂਦੀ ਹੈ ਤੇ ਦੋਨੋਂ ਹੀ ਪੱਖ ਆਪਣੀ ਆਪਣੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਸਾਰੇ ਮਾਹੌਲ ਨੂੰ?
ਦੇਖੋ ਜੀ, ਸਭ ਤੋਂ ਵੱਡੀ ਗੱਲ ਆ, ਲੁਧਿਆਣੇ ਸ਼ਹਿਰ ਦਾ ਬੜਾ ਬੁਰਾ ਹਾਲ ਹੈ ਇਸ ਟਾਈਮ। ਇਹ ਨਾ ਆਪਾਂ ਕਹੀਏ ਵੀ ਅੱਜ ਮੈਂ ਕੋਈ ਗੱਲ ਕਰ ਰਿਹਾ ਮੀਡੀਆ ਨਾਲ, ਕੋਈ ਸਿਆਸਤ ਵਾਲੀ ਗੱਲ ਨਹੀਂ ਹੈ, ਚਾਹੇ Aam Aadmi ਪਾਰਟੀ ਦੇ ਮੇਅਰ ਨੇ, ਚਾਹੇ ਕਾਂਗਰਸ ਦੇ ਹੁੰਦੇ, ਚਾਹੇ Akali Dal ਦੇ ਹੁੰਦੇ, ਸ਼ਹਿਰ ਦੀ ਹਾਲਤ ਬੜੀ ਬਦਤਰ ਹੈ। ਔਰ ਉਸ ਬਦਤਰ ਹਾਲਤ ਦੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਵੀ ਅੱਜ ਕੰਮ ਕਰਨ ਦਾ ਦਿਨ ਹੈ। ਇਹਨਾਂ ਦਿਨਾਂ 'ਚ ਸਭ ਤੋਂ ਵੱਧ ਬਰਸਾਤੀ ਬਰਸਾਤਾਂ ਦੇ ਵਿੱਚ ਕੌਂਸਲਰ ਨੂੰ ਕੰਮ ਹੁੰਦਾ ਹੈ। ਜਿੱਥੇ ਤੱਕ ਮੇਰਾ ਤਜਰਬਾ, ਮੇਰੇ ਪਿਤਾ ਜੀ ਪੱਚੀ ਸਾਲ ਰਹੇ ਔਰ ਮੈਨੂੰ ਵੀ, ਮੈਂ ਵੀ ਦਸ ਸਾਲ ਕਾਰਪੋਰੇਸ਼ਨ ਦੇ ਵਿੱਚ ਰਿਹਾ, ਆਪੋਜੀਸ਼ਨ ਲੀਡਰ 'ਚ ਵੀ ਰਿਹਾ। ਪਰ ਹੁਣ ਮੈਨੂੰ ਇਹ ਮਹਿਸੂਸ ਹੁੰਦਾ ਕਿ Aam Aadmi ਪਾਰਟੀ ਦੇ ਮੇਅਰ ਨੇ ਪ੍ਰਿੰਸੀਪਲ ਇੰਦਰਜੀਤ ਕੌਰ ਜੀ, ਜੇ ਉਹਨਾਂ ਦਾ ਪੱਖ ਸੁਣੀਏ ਤਾਂ ਬਹੁਤ ਸੋਹਣੀ ਗੱਲ ਕਰ ਰਹੇ ਨੇ, ਵੀਰ ਜੀ ਵੀਰ ਜੀ ਕਹਿ ਰਹੇ ਨੇ। ਕਿਤੇ ਨਾ ਕਿਤੇ ਇਹ ਵੀ ਲੱਗਦਾ ਵੀ ਕੌਂਸਲਰਸ ਜਿਹੜੇ ਸਹਿਬਾਨ ਨੇ, ਮੈਨੂੰ ਪਤਾ ਵੀ ਕੰਮ ਕੋਈ ਹੋ ਨਹੀਂ ਰਿਹਾ, ਦੁਖੀ ਬੜੇ ਨੇ, ਕਿਉਂਕਿ ਜਿਹੜੇ ਕੌਂਸਲਰਾਂ ਨੂੰ ਜਿਨ੍ਹਾਂ ਨੇ ਚੁਣਿਆ ਉਹ ਗਲ ਪੈਂਦੇ ਨੇ। ਔਰ ਮੈਨੂੰ ਵੱਡੀ ਗੱਲ ਇਹ ਲੱਗੀ ਆ ਜਾਪਦੀ ਵੀ ਸਭ ਤੋਂ ਵੱਡੀ ਗੱਲ ਜਿਹੜੇ ਮਹਿਲਾ ਕੌਂਸਲਰ ਨੇ, ਜਿਨ੍ਹਾਂ ਨੂੰ ਕੌਂਸਲਰ ਬਣਾ ਕੇ ਲੋਕਾਂ ਨੇ ਭੇਜਿਆ, ਉਹ ਮਹਿਲਾ ਕੌਂਸਲਰ ਜਾਂਦੇ ਨਹੀਂ ਮੀਟਿੰਗ 'ਚ। ਕੌਂਸਲਰ ਦੇ ਪਤੀ ਜਾ ਕੇ ਮੇਅਰ ਨਾਲ ਦੁਰਵਿਹਾਰ ਕਰਨ, ਮੇਅਰ ਨਾਲ ਬਦਤਮੀਜ਼ੀ ਕਰਨ, ਇਹ ਕਿਸੇ ਗੱਲ 'ਚ ਵਧੀਆ ਨਹੀਂ ਹੈ। ਮੈਂ ਇਸ ਗੱਲ ਦੀ ਬਿਲਕੁਲ ਵੀ ਨਹੀਂ ਕਰਦਾ, ਇਸ ਗੱਲ ਦੇ ਵਿੱਚ ਨਹੀਂ ਜਾਂਦਾ ਕਿ ਦੇਖੋ ਕੌਂਸਲਰਾਂ ਨੂੰ ਬੜੀ ਤਹਿਜ਼ੀਬ ਨਾਲ, ਬੜੇ ਤਰੀਕੇ ਨਾਲ ਮੇਅਰ ਸਾਹਿਬ ਤੋਂ ਕੰਮ ਲੈਣਾ ਚਾਹੀਦਾ। ਹੁਣ ਮੇਅਰ ਸਾਹਿਬ ਨੂੰ ਵੀ ਵੱਡਾ ਦਿਲ ਕਰਦੇ ਉਹਨਾਂ ਨਾਲ ਬਹਿ ਜਾਣਾ ਚਾਹੀਦਾ, ਇਹ ਗੱਲ ਨੂੰ ਖਤਮ ਕਰਨਾ ਚਾਹੀਦਾ। ਬੜੀ ਮੰਦਭਾਗੀ ਗੱਲ ਹੈ ਕਿ ਲੁਧਿਆਣੇ ਸ਼ਹਿਰ 'ਚ ਪਹਿਲੀ ਵਾਰ ਹੋਇਆ ਵੀ ਛੇ ਦਿਨ ਧਰਨਾ ਲਾਈ, ਡੀ ਜ਼ੋਨ ਸਾਰੀ ਬੰਦ ਹੈ, ਵੈਸਟ ਹਲਕੇ ਦਾ ਸਾਰਾ ਕੰਮ ਬੰਦ ਹੋਇਆ ਪਿਆ। ਕਿਸੇ ਨਾ ਕਿਸੇ ਨੂੰ ਵਿੱਚ ਪਾ ਕੇ ਇਹਨੂੰ ਹੱਲ ਨੂੰ ਕਰਨਾ ਚਾਹੀਦਾ। ਔਰ ਮੇਰੀ ਕੌਂਸਲਰ ਸਾਹਿਬਾਨ ਨੂੰ ਬੇਨਤੀ ਹੈ, ਗੁੱਸਾ ਨਾ ਭਾਈ ਕਰਿਓ, ਵੀ ਜਿਹੜੇ ਕੌਂਸਲਰ ਨੇ, ਚਾਹੇ ਲੇਡੀ ਕੌਂਸਲਰ ਵੀ ਨੇ, ਉਹਨਾਂ ਨੂੰ ਜਾ ਕੇ ਖੁਦ ਮੇਅਰ ਨੂੰ ਮਿਲਣਾ ਚਾਹੀਦਾ। ਇਹ ਗੱਲ ਮੇਅਰ ਸਾਹਿਬ ਦੀ ਠੀਕ ਹੈ ਵੀ ਜਿਹੜੇ ਕੌਂਸਲਰ ਨੇ ਉਹ ਤਾਂ ਆਉਂਦੇ ਨਹੀਂ, ਕੌਂਸਲਰ ਦਾ ਕੋਈ ਚਾਚਾ, ਕੋਈ ਪਤੀ, ਕੋਈ ਭਰਾ, ਕੋਈ ਮਾਮਾ, ਇਹਨਾਂ ਦਾ ਕੋਈ ਮਤਲਬ ਨਹੀਂ ਹੈ ਮੇਅਰ ਦੇ ਨਾਲ ਜਾ ਕੇ। ਕੌਂਸਲਰ ਦਾ ਨਾਮ ਵੀ ਕੌਂਸਲਰ ਮਿਲਣਾ ਚਾਹੁੰਦੇ, ਮਿਲਣ ਚਾਚੇ ਤਾਏ ਚਲੇ ਗਏ, ਭਰਾ ਮਿਲਣ ਚਲੇ ਗਏ। ਇਸ ਗੱਲ ਤੇ ਮੈਂ ਬਿਲਕੁਲ ਵਿਰੋਧਤਾ ਕਰਦਾ। ਜਿਹੜਾ ਕੌਂਸਲਰ ਹੈ, ਜੇ ਕੌਂਸਲਰ ਦਾ ਨਾਮ ਲਿਆ, ਕੌਂਸਲਰ ਨੇ ਮਿਲਣ ਜਾਣਾ, ਕੌਂਸਲਰਾਂ ਨੂੰ ਹੀ ਮੇਅਰ ਨੂੰ ਮਿਲਣਾ ਚਾਹੀਦਾ ਸੀ। ਇਸ ਤਰ੍ਹਾਂ ਦੀ ਬਦਤਮੀਜ਼ੀ ਵਾਲੀ ਭਾਸ਼ਾ ਮੇਅਰ ਦੀ ਚੇਅਰ ਨੂੰ ਫਸਟ ਸਿਟੀਜ਼ਨ ਨੇ ਨਹੀਂ ਕਰਨੀ ਚਾਹੀਦੀ। ਹੁਣ ਇਹ ਗੱਲ ਦਾ ਹੱਦ ਵੱਡੇ ਲੀਡਰ ਬਹਿ ਕੇ ਕੋਈ ਵੈਸਟ ਹਲਕੇ ਦੇ ਹੱਲ ਕਰਨ ਇਹਦਾ, ਇਹਨੂੰ ਬੰਦ ਕਰਨਾ ਚਾਹੀਦਾ ਇਮੀਡੀਏਟਲੀ।
ਜਸਪਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਪ- ਜਿਹੜਾ ਵਾ ਮਾਹੌਲ ਜਿਹੜਾ ਵਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ, ਵਿਵਾਦ ਹੋ- ਦਿਨ ਬ ਦਿਨ ਹੋਰ ਵੱਧਦਾ ਹੋਇਆ ਨਜ਼ਰ ਆ ਰਿਹਾ, ਦੋਨੋਂ ਹੀ ਪਾਸੋਂ ਦੀ ਅ, ਜਿਹੜੀ ਆ ਵੱਡੀ ਵੱਡੀ ਬਿਆਨਬਾਜ਼ੀ ਹੋ ਰਹੀ ਹੈ। ਇੱਕ ਪਾਸੇ ਬੀਜੇਪੀ ਦੇ ਅ, ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਹੋਣ, ਅਸ਼ਵਨੀ ਸ਼ਰਮਾ ਹੋਣ, ਉਹ ਲਗਾਤਾਰ ਪਹੁੰਚ ਰਹੇ ਨੇ, ਦੂਜੇ ਪਾਸੇ ਮੇਅਰ ਮੈਡਮ ਵੀ ਲਗਾਤਾਰ ਇਸ ਵਿਵਾਦ ਨੂੰ ਲੈ ਕੇ ਆਪਣਾ ਪੱਖ ਰੱਖਦੇ ਹੋਏ ਨਜ਼ਰ ਆ ਰਹੇ ਨੇ। ਕੀ ਲੱਗਦਾ ਕਿ ਇਸ ਦੇ ਵਿੱਚ ਜਿਹੜੇ ਸ਼ਹਿਰ ਦੇ ਨੁਮਾਇੰਦੇ ਨੇ, ਚਾਹੇ ਉਹ ਵਿਧਾਇਕ ਹੋਣ, ਚਾਹੇ ਕਿਸੇ ਵੀ ਹਲਕੇ ਦੇ ਵਿਧਾਇਕ ਹੋਣ ਜਾਂ ਹਲਕਾ ਵੈਸਟ ਦੇ ਵਿਧਾਇਕ ਹੋਣ, ਉਹਨਾਂ ਨੂੰ ਇੱਕ ਜਿਹੜਾ ਵਾ ਵਿੱਚ ਮੀਡੀਓਕਰ ਦਾ ਭੂਮਿਕਾ ਨਿਭਾ ਕੇ ਵਿਵਾਦ ਹੱਲ ਕਰਨਾ ਚਾਹੀਦਾ ਤਾਂ ਕਿ ਸ਼ਹਿਰ ਦੀ ਬਿਹਤਰੀ ਹੋ ਸਕੇ?
ਬਿਲਕੁਲ ਜੀ, ਮੈਂ ਤਾਂ ਕਹਿੰਦਾ ਛੇਵਾਂ ਦਿਨ ਕੀ, ਪਹਿਲੇ ਦਿਨ ਹੀ ਹੱਲ ਕਰਨਾ ਚਾਹੀਦਾ ਸੀ।
ਹਲਕਾ ਵੈਸਟ ਦਾ ਡੀ ਜ਼ੋਨ ਦਾ ਸਾਰਾ ਕੰਮ ਬੰਦ ਆ। ਹਲਕਾ ਵੈਸਟ ਦੇ ਦੇਖੋ, ਜੇ ਅਸੀਂ ਇੱਥੇ ਮੈਂ ਗੱਲ ਕਰਦਾ ਵੀ ਕੋਈ ਪਾਰਟੀਬਾਜ਼ੀ ਦੀ ਗੱਲ ਨਹੀਂ, ਕੋਈ ਘੁੰਮਣ ਸਾਹਿਬ ਐਮ ਐਲ ਏ ਹੁੰਦੇ ਜਾਂ ਹਰੀਸ਼ ਰਾਏ ਢਾਂਡਾ ਜੀ ਕੋਈ ਚੀਫ ਪਾਰਲੀਮੈਂਟ ਸੈਕਟਰੀ ਹੁੰਦੇ, ਭਾਰਤ ਭੂਸ਼ਣ ਆਸ਼ੂ ਜੀ ਕੈਬਨਿਟ ਮੰਤਰੀ ਹੁੰਦੇ, ਮੈਂ ਕਹਿੰਦਾ ਜਿਹੜੇ ਸਾਡੇ ਪਹਿਲਾਂ ਐਮ ਐਲ ਏ ਸੀ ਗੁਰਪ੍ਰੀਤ ਗੋਗੀ ਜੀ, ਬੜੇ ਮੇਰੇ ਨਜ਼ਦੀਕੀ ਦੋਸਤ ਸੀਗੇ, ਉਹ ਹੁੰਦੇ, ਉਹਨਾਂ ਨੂੰ ਮੈਂ ਰਿਕੁਐਸਟ ਕਰਕੇ, ਮੈਂ ਖੁਦ ਰਿਕੁਐਸਟ ਕਰ ਦੇਣੀ ਸੀ ਵੀ ਤੁਸੀਂ ਜੀ ਵਿੱਚ ਪੈ ਕੇ ਇਹਨਾਂ ਦਾ ਹੱਲ ਕਰਾਓ, ਇਹ ਗੱਲਾਂ ਦੂਰ ਤੱਕ ਜਾਣ ਵੀ ਕੌਂਸਲਰਾਂ ਦੇ ਪਤੀਆਂ ਦੇ ਪਰਚੇ ਹੋਣੇ ਕੋਈ ਚੰਗੀ ਗੱਲ ਤਾਂ ਹੈ ਨਹੀਂ ਗੀ। ਸ਼ਹਿਰ 'ਚ ਕੋਈ ਚੰਗਾ ਮੈਸੇਜ ਥੋੜ੍ਹਾ ਜਾਂਦਾ ਵੀ ਕੰਮ ਆਪਾਂ ਹੁੰਦਾ ਨਹੀਂ, ਸ਼ਹਿਰ ਦਾ ਬੁਰਾ ਹਾਲ ਆ, ਉੱਤੋਂ ਲੜਨਾ, ਧਰਨਾ, ਪਰਚੇ। ਇਹ ਜੇ ਗੁਰਪ੍ਰੀਤ ਗੋਗੀ ਜੀ ਤੱਕ ਵੀ ਸੀਮਤ ਹੁੰਦੀ, ਉਹਨਾਂ ਨੂੰ ਵੀ ਅਸੀਂ ਜਾਣਦੇ ਸੀ, ਪਰ ਸੰਜੀਵ ਅਰੋੜਾ ਨਾਲ ਸਾਡੇ ਰਾਜਨੀਤਿਕ ਤਾਲੁਕਾਤ ਵੀ ਹੈ ਨਹੀਂ, ਕੋਈ ਸਹਿਚਾਰਾ ਵੀ ਹੈ ਨਹੀਂ, ਉਹਨਾਂ ਨੂੰ ਅਸੀਂ ਕਹਿ ਨਹੀਂ ਸਕਦੇ। ਪਰ ਵੈਸਟ ਹਲਕੇ ਦੇ ਮੰਤਰੀ ਨੇ ਉਹ, ਉਹਨਾਂ ਨੂੰ ਵਿੱਚ ਪਾ ਕੇ ਪਹਿਲੇ ਦੂਜੇ ਦਿਨ ਹੀ ਇਸ ਗੱਲ ਨੂੰ ਖਤਮ ਕਰ ਦੇਣਾ ਚਾਹੀਦਾ ਸੀ।
ਤਾਂ ਇੱਥੇ ਇੱਕ ਗੱਲ ਇਹ ਵੀ ਨਿਕਲਦੀ ਹੈ ਕਿ ਸੱਤਵਾਂ ਹਾਊਸ ਹੈ ਨਗਰ ਨਿਗਮ ਦਾ, ਕਦੀ ਅੱਜ ਤੱਕ ਇਸ ਤਰ੍ਹਾਂ ਮਤਲਬ ਕਿ ਕਦੀ ਦੇਖਿਆ ਤੁਸੀਂ ਕਿ ਹਾਂ ਵੀ ਕੌਂਸਲਰਾਂ ਦੇ ਉੱਤੇ ਇਸ ਤਰ੍ਹਾਂ ਦਾ ਪਰਚਾ ਹੋਇਆ ਹੋਵੇ? ਇਸ ਨੂੰ ਲੈ ਕੇ ਵੀ ਬੜੇ ਜਿਹੜਾ ਵਾ ਬਿਆਨ ਹੋ ਰਹੇ ਨੇ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ, ਕਦੇ ਨਹੀਂ ਹੋਇਆ, ਕਦੇ ਨਹੀਂ ਹੋਇਆ। ਕੌਂਸਲਰਾਂ ਦੇ ਇਸ ਗੱਲ ਤੋਂ ਤਾਂ ਮੈਂ ਕਹਿਣਾ ਵੀ ਮੇਅਰ ਦੀ ਗੱਲ ਫਸਟ ਵਧੀਆ ਹੈ ਵੀ ਕੌਂਸਲਰ ਹੀ ਆ ਕੇ ਗੱਲ ਕਰਨ, ਕੌਂਸਲਰ ਦੇ ਪਤੀ, ਚਾਚੇ ਤਾਇਆਂ ਦਾ ਕੋਈ ਮਤਲਬ ਨਹੀਂ, ਕੌਂਸਲਰਾਂ ਦਾ ਨਾਮ ਲੈ ਕੇ ਕਿਉਂ ਗੱਲ ਕਰ ਰਹੇ ਵੀ ਕੌਂਸਲਰ ਮਿਲਣ ਆ ਰਿਹਾ। ਪਰ ਇਹ ਕੰਮ ਕਦੇ ਨਹੀਂ ਹੋਇਆ। ਸਾਡੇ ਮੇਰੇ ਵੀ ਪਿਤਾ ਜੀ ਮੇਅਰ ਰਹੇ ਨੇ, ਉਹਨਾਂ ਦੇ ਵੀ ਆ ਕੇ ਕੌਂਸਲਰ ਵੱਧ ਘੱਟ ਬੋਲ ਜਾਂਦੇ ਸੀ, ਪਰ ਜਾਇਜ਼ ਵਿਵਾਦ ਚੱਲਦੇ ਰਹਿੰਦੇ ਸੀ, ਪਰ ਬੜੀ ਸੀਮਤ ਭਾਸ਼ਾ 'ਚ।
ਵਿਵਾਦ ਵਿਵਾਦ ਚੱਲਦੇ ਰਹਿੰਦੇ ਸੀ ਪਰ।
ਜਿਹੜੀ ਉਹ ਭਾਸ਼ਾ ਯੂਜ਼ ਕਰ ਰਹੇ ਨੇ ਨਾ ਕੌਂਸਲਰ ਦੇ ਪਤੀ, ਉਹ ਮੇਅਰ ਨੂੰ ਨਹੀਂ ਬੋਲਣੀ ਚਾਹੀਦੀ, ਮੇਅਰ ਦੀ ਚੇਅਰ ਨੂੰ ਨਹੀਂ ਬੋਲਣੀ ਚਾਹੀਦੀ, ਇਹਨੂੰ ਖਤਮ ਕਰ ਦੇਣਾ ਚਾਹੀਦਾ। ਮੇਅਰ ਸਾਹਿਬ ਨੂੰ ਵਿੱਚ ਪੈ ਕੇ ਕਿਸੇ ਨਾਲ ਗੱਲ ਕਰ ਲੈਣੀ ਚਾਹੀਦੀ ਹੈ। ਛੇਵੇਂ ਦਿਨ ਧਰਨਾ ਚੱਲ ਗਿਆ, ਦੋਨੋਂ ਪੱਖ ਆਪਦਾ ਆਪਦਾ ਠੀਕ ਕਹਿ ਰਹੇ ਨੇ, ਪਰ ਵੱਡੇ ਵੱਡੇ ਲੀਡਰ ਬੀਜੇਪੀ ਦੇ ਆ ਰਹੇ ਆ, ਉਹਨਾਂ ਨੂੰ ਪਹਿਲ ਕਰਕੇ ਬੰਦ ਕਰ ਦੇਣੀ ਚਾਹੀਦੀ ਹੈ ਗੱਲ। ਇਹ ਬਹੁਤ ਮਾੜੀ ਗੱਲ ਅੱਜ ਤੱਕ ਕਦੇ ਨਹੀਂ ਹੋਈ।